ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰਮੀਤ ਸਿੰਘ। ਇੱਕ ਅਹਿਮ ਵਿਸ਼ੇ ਤੇ ਆਪਾਂ ਅੱਜ ਗੱਲ ਕਰਨ ਜਾ ਰਹੇ ਹਾਂ। ਦੋਸਤੋ, ਅੱਜ ਕੱਲ੍ਹ ਸਕੈਮ ਆ ਜਿਹੜਾ ਉਹ ਬਹੁਤ ਵੱਧ ਚੁੱਕਿਆ ਆ। ਠੱਗ ਚੋਰ ਹੈ, ਉਹ ਦਿਨੋਂ ਦਿਨ ਨਵੇਂ-ਨਵੇਂ ਤਰੀਕੇ ਲੱਭ ਕੇ ਲੋਕਾਂ ਨੂੰ ਆਪਣੀ ਲੁੱਟ ਦਾ ਸ਼ਿਕਾਰ ਬਣਾਉਂਦੇ ਨੇ। ਸੋ ਇਹ ਜੋ ਅੱਜ ਮੈਂ ਗੱਲ ਕਰਨ ਜਾ ਰਿਹਾ, ਇਹ ਇੱਕ ਸੱਚੀ ਘਟਨਾ ਦੇ ਆਧਾਰਿਤ ਗੱਲ ਕਰਨ ਜਾ ਰਿਹਾ ਹਾਂ। ਖੁਦ ਇਹ ਸਾਡੇ ਨਾਲ ਘਟਨਾ ਵਾਪਰੀ ਹੈ, ਇਸ ਕਰਕੇ ਮੈਂ ਸੋਚਿਆ ਕਿ ਕਿਉਂ ਨਾ ਲੋਕਾਂ ਦੇ ਨਾਲ ਇਹ ਗੱਲ ਸਾਂਝੀ ਕੀਤੀ ਜਾਵੇ ਤਾਂ ਕਿ ਸਾਡੇ ਵਾਂਗੂ ਕੋਈ ਹੋਰ ਇਨਸਾਨ ਇਸ ਲੁੱਟ ਦਾ ਸ਼ਿਕਾਰ ਨਾ ਬਣੇ। ਤੁਹਾਨੂੰ ਇੱਕ ਕਾਲ ਆਉਂਦੀ ਹੈ ਜਿਸ ਵਿੱਚ ਇੱਕ ਪੁਲਿਸ ਅਧਿਕਾਰੀ ਬਣ ਕੇ ਇੱਕ ਬੰਦਾ ਗੱਲ ਕਰਦਾ ਆ ਤੇ ਕੋਲ ਹੀ ਇੱਕ ਛੋਟਾ ਜਿਹਾ ਬੱਚਾ ਜੋ ਰੋਂਦੇ ਦੀ ਆਵਾਜ਼ ਸਾਨੂੰ ਆਉਂਦੀ ਹੈ ਤੇ ਉਹ ਬੱਚਾ ਜਿਹੜਾ ਆ ਉਹ ਰੋਂਦਾ ਆ ਤੇ ਉਹ ਪੁਲਿਸ ਅਧਿਕਾਰੀ ਆਖਦਾ ਹੈ ਕਿ ਅਸੀਂ ਥਾਣੇ ਦੇ ਵਿੱਚੋਂ ਗੱਲ ਕਰ ਰਹੇ ਹਾਂ ਤੇ ਤੁਹਾਡਾ ਬੇਟਾ ਜਿਹੜਾ ਆ ਅਸੀਂ ਉਹ ਅਰੈਸਟ ਕਰ ਰੱਖਿਆ ਆ। ਤੇ ਉਹ ਕਹਿ ਦਿੰਦਾ ਹੈ ਕਿ ਇਸ ਕੋਲੋਂ ਅਸਲਾ ਬਰਾਮਦ ਹੋਇਆ ਆ, ਨਸ਼ਾ ਬਰਾਮਦ ਹੋਇਆ ਆ, ਇਸ ਕਰਕੇ ਇਸ ਉੱਤੇ ਇੱਕ ਕੇਸ ਬਣਦਾ ਆ। ਫਿਰ ਉਹ ਜੋ ਘਰ ਦੇ ਸਾਡੇ ਫੋਨ ਚੱਕਦੇ ਨੇ, ਅੱਗੋਂ ਇਹੋ ਜਿਹਾ ਉਹਨਾਂ ਦੇ ਅੱਗੇ ਮਾਹੌਲ ਕ੍ਰੀਏਟ ਕਰ ਦਿੱਤਾ ਜਾਂਦਾ ਹੈ ਕਿ ਉਹ ਹੋਰ ਕੁਝ ਸੋਚਣ ਦੀ ਬਜਾਏ ਇਸ ਚੀਜ਼ ਤੇ ਵੱਧ ਕਨਸੈਂਟਰੇਟ ਕਰਦੇ ਨੇ। ਦੋਸਤੋ, ਜਦੋਂ ਹੁੰਦਾ ਕੀ ਹੈ ਕਿ ਜਦੋਂ ਉਹ ਬੱਚੇ ਦੇ ਕੰਨ ਤੇ ਫੋਨ ਲਗਾਉਂਦੇ ਨੇ ਤੇ ਉਹ ਬੱਚਾ ਰੋਂਦਾ ਹੋਇਆ ਕਹਿੰਦਾ ਆ ਕਿ ਮੰਮੀ, ਮੈਨੂੰ ਛੁਡਾ ਲੈ, ਮੈਨੂੰ ਪਤਾ ਨਹੀਂ ਸੀ, ਇੱਕ ਮੈਂ ਰਸਤੇ ਦੇ ਅੰਦਰ ਕਿਸੇ ਇਨਸਾਨ ਨੂੰ, ਅਣਜਾਣ ਇਨਸਾਨ ਨੂੰ ਲਿਫਟ ਦਿੱਤੀ ਸੀ। ਤੇ ਅੱਗੋਂ ਥੋੜ੍ਹੀ ਦੂਰ ਜਾ ਕੇ ਕੀ ਹੁੰਦਾ ਹੈ ਕਿ ਨਾਕਾ ਲੱਗਿਆ ਹੁੰਦਾ ਆ, ਉਸ ਨਾਕੇ ਦੌਰਾਨ ਅਸੀਂ ਫੜੇ ਜਾਂਦੇ ਹਾਂ ਤੇ ਉਹ ਜੋ ਜਿਸ ਵਿਅਕਤੀ ਨੂੰ ਮੈਂ ਅਣਜਾਣ ਵਿਅਕਤੀ ਨੂੰ ਲਿਫਟ ਦਿੱਤੀ ਹੁੰਦੀ ਹੈ, ਉਸ ਦੇ ਕੋਲੋਂ ਨਸ਼ਾ ਤੇ ਪਿਸਤੌਲ ਬਰਾਮਦ ਹੋਇਆ ਹੈ। ਇਸ ਕਰਕੇ ਮੈਂ ਵੀ ਝੂਠਾ ਜਿਹੜਾ ਆ ਉਹ ਫਸ ਚੁੱਕਿਆ ਹਾਂ। ਇਸ ਤੋਂ ਅਗਲੀ ਗੱਲ ਕਰਨ ਤੋਂ ਪਹਿਲਾਂ ਹੀ ਉਹ ਪੁਲਿਸ ਵਾਲਾ ਝੂਠਾ ਜੋ ਬਣਿਆ ਹੁੰਦਾ ਹੈ, ਨਕਲੀ ਪੁਲਿਸ ਵਾਲਾ ਬਣਿਆ ਹੁੰਦਾ ਆ, ਉਹ ਇਨਸਾਨ ਫੋਨ ਫੜ ਕੇ ਤੁਹਾਡੇ ਨਾਲ ਗੱਲ ਕਰਨੀ ਸ਼ੁਰੂ ਕਰਦਾ ਹੈ ਕਿ ਇਹ ਤੁਹਾਡੇ ਬੱਚੇ ਤੇ ਵੀ ਕੇਸ ਪੈ ਸਕਦਾ ਹੈ, ਇਸ ਕਰਕੇ ਸਾਨੂੰ 5 ਲੱਖ ਰੁਪਈਆ ਦਿਓ ਤੇ ਆਪਣੇ ਬੱਚੇ ਨੂੰ ਬਾਹਰ ਦੀ ਬਾਹਰ ਛੁਡਵਾ ਲਓ। ਸੋ ਇਹ ਗੱਲ ਕਰਦਾ ਹੈ ਕਿ ਆਪਣੇ ਬੱਚੇ ਨੂੰ ਪੈਸੇ ਦੇ ਕੇ ਅਸੀਂ ਛੱਡ ਦੇਵਾਂਗੇ, ਇਸ ਕਰਕੇ ਤੁਸੀਂ ਸਾਨੂੰ ਆਹ ਅਕਾਊਂਟ ਨੰਬਰ ਅਸੀਂ ਦੇਵਾਂਗੇ ਤੇ ਤੁਸੀਂ ਉਸ ਅਕਾਊਂਟ ਦੇ ਉੱਤੇ 5 ਲੱਖ ਰੁਪਈਆ ਹੁਣੇ ਟਰਾਂਸਫਰ ਕਰੋ। ਪੁਰਾਣੇ ਸਮਿਆਂ ਦੇ ਵਿੱਚ ਤਾਂ ਆਪਣੀਆਂ ਬਜ਼ੁਰਗ ਮਾਤਾਵਾਂ ਦੇ ਕੋਲ ਇੰਨੇ ਪੈਸੇ ਨਹੀਂ ਹੁੰਦੇ ਸੀ, ਲੇਕਿਨ ਅੱਜ ਕੱਲ੍ਹ ਜੋ ਔਰਤਾਂ ਨੇ ਅੱਜ ਦੇ ਯੁੱਗ ਦੇ ਅੰਦਰ ਜੌਬ ਕਰਦੀਆਂ ਨੇ, ਇਸ ਕਰਕੇ ਉਹਨਾਂ ਕੋਲ ਪੈਸੇ ਹੁੰਦੇ ਨੇ। ਇਸ ਕਰਕੇ ਸਕੈਮਰਾਂ ਨੇ ਇਹ ਨਵੀਂ ਹੀ ਸਕੈਮ ਜਿਹੜੀ ਚਲਾਈ ਹੋਈ ਹੈ ਤੇ ਉਹ ਲੇਡੀਜ਼ ਆਪਣੇ ਘਰ ਦੀਆਂ ਘਬਰਾ ਜਾਂਦੀਆਂ ਨੇ, ਉਹ ਬਿਨਾਂ ਕੁਝ ਸੋਚੇ ਸਮਝੇ ਉਹਨਾਂ ਨੂੰ ਪੈਸੇ ਪਾ ਦਿੰਦੀਆਂ ਨੇ। ਸੋ ਦੋਸਤੋ, ਇਹ ਇੱਕ ਸੱਚੀ ਘਟਨਾ ਆਧਾਰਿਤ ਘਟਨਾ ਹੈ ਤੇ ਇਸੇ ਤਰ੍ਹਾਂ ਹੀ ਕੋਈ ਇਨਸਾਨ ਇਹਨਾਂ ਦੇ ਜਾਲ ਦੇ ਵਿੱਚ, ਚੁਗਲ ਦੇ ਵਿੱਚ ਫਸ ਕੇ ਪੈਸੇ ਜਿਹੜਾ ਉਹਨਾਂ ਨੂੰ ਉਹ ਟਰਾਂਸਫਰ ਕਰ ਦਿੰਦਾ ਹੈ। ਕਿਉਂਕਿ ਅੱਜ ਕੱਲ੍ਹ ਹਰੇਕ ਇਨਸਾਨ ਜੌਬ ਕਰਦਾ ਆ, ਆਪਣੇ ਘਰ ਤੋਂ ਦੂਰ ਰਹਿੰਦਾ ਆ, ਪਰਿਵਾਰ ਛੋਟਾ ਆ, ਉਹ ਪੁਰਾਣੀਆਂ ਗੱਲਾਂ ਨਹੀਂ ਰਹੀਆਂ ਤੇ ਹਰੇਕ ਇਨਸਾਨ ਆਪਣੇ ਘਰ ਤੋਂ ਬਾਹਰ ਜੌਬ ਕਰਨ ਦੇ ਲਈ ਜਾਂਦਾ ਹੀ ਜਾਂਦਾ ਹੈ। ਇਸ ਕਰਕੇ ਚੋਰਾਂ ਨੇ ਇਹ ਨਵਾਂ ਸਕੈਮ ਆ ਜਿਹੜਾ ਆ ਉਹ ਸ਼ੁਰੂ ਕਰ ਰੱਖਿਆ ਆ। ਤੇ ਇਸ ਕਰਕੇ ਮੈਂ ਸੋਚਿਆ ਕਿ ਕਿਉਂ ਨਾ ਤੁਹਾਡੇ ਨਾਲ ਵੀ ਇਹ ਗੱਲ ਨੂੰ ਸ਼ੇਅਰ ਕਰਕੇ ਕਿਸੇ ਦੀ ਜ਼ਿੰਦਗੀ ਬਚ ਸਕੇ, ਕਿਸੇ ਨਾਲ ਇਹੋ ਜਿਹਾ ਸਕੈਮ ਨਾ ਹੋਵੇ। ਇਸ ਕਰਕੇ ਪਹਿਲਾਂ ਆਪਣੇ ਉਸ ਬੱਚੇ ਨਾਲ ਜ਼ਰੂਰ ਫੋਨ ਤੇ ਗੱਲ ਕਰੋ ਕਿ ਤੁਹਾਡੇ ਨਾਲ ਕੁਝ ਇਸ ਤਰ੍ਹਾਂ ਹੋਇਆ ਤਾਂ ਨਹੀਂ ਹੈ, ਕਿਉਂਕਿ ਉਹ ਇਨਸਾਨ ਨੂੰ ਹੋਰ ਕੁਝ ਸੋਚਣਾ ਦੇ ਬੰਦ ਕਰ ਦਿੰਦੇ ਨੇ, ਮਾਹੌਲ ਹੀ ਇਹੋ ਜਿਹਾ ਕ੍ਰੀਏਟ ਕਰ ਦਿੰਦੇ ਨੇ ਕਿ ਉਹ ਇਨਸਾਨ ਆ ਜਿਹੜਾ ਹੋਰ ਕੁਝ ਸੋਚ ਹੀ ਨਹੀਂ ਸਕਦਾ। ਸੋ ਜੇਕਰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਅੱਗੇ ਆਪਣੇ ਦੋਸਤਾਂ ਮਿੱਤਰਾਂ ਨਾਲ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ ਤਾਂ ਕਿ ਦੋਸਤੋ ਕਿਸੇ ਦਾ ਵੀ ਭਲਾ ਹੋ ਸਕੇ। Thank you, ਧੰਨਵਾਦ।